ਡਾਕਟਰ ਸਾਹਿਬ, ਕੀ ਨਾਮ ਹੈ ਤੇ ਜਿਹੜਾ ਤੁਸੀਂ ਕੈਂਪ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੇਰਾ ਨਾਮ ਡਾਕਟਰ ਅਮਰਵੀਰ ਸਿੰਘ ਹੈ ਜੀ। ਮੈਂ ਸਰਕਾਰੀ ਮੈਡੀਕਲ ਅਫਸਰ ਹਾਂ ਤੇ ਅੱਜ ਅਸੀਂ ਇੱਥੇ ਪਿੰਡ ਬਿਧੀ ਚੰਦ ਛੀਨਾ ਆਏ ਹਾਂ। ਇੱਥੇ ਅਸੀਂ ਅਭੀਵਿਅਕਤੀ ਫਾਊਂਡੇਸ਼ਨ ਵੱਲੋਂ ਅੱਜ ਮੈਡੀਕਲ ਕੈਂਪ ਰੱਖਿਆ ਗਿਆ। ਇੱਥੇ ਆ ਕੇ ਅਸੀਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ, ਉਹਨਾਂ ਦੇ ਮੈਡੀਕਲ ਇਸ਼ੂ ਸੁਣੇ, ਨਾਲੇ ਉਹਨਾਂ ਨੂੰ ਉਹਨਾਂ ਦਾ ਚੈੱਕਅਪ ਕੀਤਾ ਤੇ ਲੋੜ ਦੇ ਅਨੁਸਾਰ ਉਹਨਾਂ ਨੂੰ ਦਵਾਈ ਦਿੱਤੀ। ਸਾਡੇ ਇੱਥੇ ਆਉਣ ਦਾ ਇਹ ਮਕਸਦ ਸੀਗਾ ਕਿ ਲੋਕਾਂ ਤੱਕ ਐਚ I we the awareness ਵੀ ਫੈਲਾਈ ਜਾਵੇ, ਜਿੱਦਾਂ ਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ, ਸਪੈਸ਼ਲੀ ਤਰਨਤਾਰਨ ਏਰੀਆ ਜਿਹੜਾ ਹੈਗਾ ਬਾਰਡਰ ਦੇ ਨਾਲ ਲੱਗਦਾ ਹੈਗਾ, ਸੁਰਖੀਆਂ ਵਿੱਚ ਅਕਸਰ ਰਹਿੰਦਾ ਹੈਗਾ ਕਿ ਇੱਥੇ ਡਰੱਗ ਪੈਡਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੋਕੀ ਨਸ਼ਿਆਂ ਤੋਂ ਬਹੁਤ ਜ਼ਿਆਦਾ ਯੂਥ ਪੀੜਤ ਹੈਗਾ। ਸੋ ਅਸੀਂ ਉਹਦੇ ਰਿਗਾਰਡਿੰਗ ਵੀ ਲੋਕਾਂ ਨੂੰ ਮੋਟੀਵੇਸ਼ਨ ਦਿੱਤੀ ਹੈ ਕਿ ਉਹ ਆਪਣਾ ਜਿਹੜਿਆਂ ਵੀ ਵਾਈਸਿਨਿਟੀ 'ਚ ਲੋਕ ਨੇ ਜਿਹੜੇ ਕਿ ਨਸ਼ਾ ਕਰਦੇ ਨੇ, ਉਹ ਉਹਨਾਂ ਨੂੰ ਓ ਐਸ ਟੀ ਜਾਂ ਓਟ ਸੈਂਟਰ ਦੀ ਦਵਾਈ ਦਿੱਤੀ ਪ੍ਰੋਵਾਈਡ ਕੀਤੀ ਜਾਵੇ, ਸੋ that ਉਹ ਆਪਣਾ ਨਸ਼ਾ ਛੱਡ ਸਕਣ ਜੀ।
ਤੇ ਕਿੰਨਾ ਕੁ ਸਮਾਂ ਤੁਸੀਂ ਇਹ ਜਿਹੜਾ ਕੈਂਪ ਇਸ ਟਾਈਮ ਸਿਟੀ ਦੇ ਵਿੱਚ ਕਿੰਨੇ ਕੁ ਪਿੰਡ ਕੱਢਦੇ ਹੋ?
ਅਸੀਂ ਸਾਨੂੰ ਏਰੀਆਜ਼ ਅਲਾਟ ਹੋਏ ਹੁੰਦੇ ਆ ਬਲਾਕ ਦੇ ਹਿਸਾਬ ਨਾਲ। ਅਸੀਂ ਘੱਟੋ ਘੱਟ ਜਿਹੜਾ ਐਨ ਜੀ ਓ ਹੈਗਾ, ਪਰ ਪੀਅਰ ਉਹਨਾਂ ਨੂੰ ਪੰਜ ਪਿੰਡ ਦਿੱਤੇ ਜਾਂਦੇ ਆ। ਸੋ ਪੰਜ ਪਿੰਡਾਂ ਦੇ ਵਿੱਚ ਉਹ ਏਰੀਆ ਉਹ ਕਵਰ ਕਰਦੇ ਨੇ। ਉਹਨਾਂ ਵਿੱਚ ਜਾ ਜਾ ਕੇ ਜੋ ਵੀ ਆਪਣਾ ਮੈਸੇਜ ਹੁੰਦਾ ਹੈ ਤੇ ਜਿਸ ਤਰੀਕੇ ਦੀ ਵੀ ਅਸੀਂ ਸਰਵਿਸਿਜ਼ ਪ੍ਰੋਵਾਈਡ ਕਰਨੀਆਂ, ਉਹ ਜਾ ਕੇ ਲੋਕਾਂ ਨਾਲ ਮਿਲ ਕੇ ਤੇ ਪ੍ਰੋਵਾਈਡ ਕਰਦੇ ਆ।
ਹਾਂਜੀ ਮੈਡਮ, ਕੀ ਨਾਮ ਜੇ ਤੇ ਮੈਡੀਕਲ ਲਾਇਆ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਗੁਰਪ੍ਰੀਤ ਕੌਰ ਹੈ, ਜ਼ੋਨਲ ਸੁਪਰਵਾਈਜ਼ਰ ਅਭੀਵਿਅਕਤੀ ਫਾਊਂਡੇਸ਼ਨ ਐਨ ਜੀ ਓ ਤੋਂ ਮੈਂ ਕੰਮ ਕਰ ਰਹੀ ਹਾਂ। ਡਿਸਟ੍ਰਿਕਟ ਰਿਸੋ ਅਹ ਮਤਲਬ ਕਿ ਅਸੀਂ ਪੂਰੇ ਡਿਸਟ੍ਰਿਕਟ ਨੂੰ ਤਰਨ ਤਾਰਨ ਦੇ ਨੂੰ ਕਵਰ ਕਰ ਰਹੇ ਹਾਂ। ਡਿਸਟ੍ਰਿਕਟ ਦੇ ਵਿੱਚ ਅਸੀਂ ਸੌ ਪਿੰਡ ਦੇਖਦੇ ਪਏ ਹਾਂ। ਸੌ ਪਿੰਡ ਦੇ ਵਿੱਚ ਅਸੀਂ ਉਹਨਾਂ ਲੋਕਾਂ ਨਾਲ ਕੰਮ ਕਰ ਰਹੇ ਹਾਂ ਜਿਹੜੇ ਲੋਕ ਐਚ I we AIDS ਬਿਮਾਰੀ ਨਾਲ ਗ੍ਰਸਤ ਨੇ। ਉਹਨਾਂ ਲੋਕਾਂ ਨੂੰ ਅਸੀਂ ਐਚ I ਵੀ ਤੇ ਜਾਣਕਾਰੀ ਦਿੰਦੇ ਹਾਂ। ਐਚ I ਵੀ ਤੇ ਜਾਣਕਾਰੀ ਦੇਣ ਤੋਂ ਬਾਅਦ ਉਹਨਾਂ ਨੂੰ ਜੋ ਵੀ ਸਰਵਿਸ, ਮੈਡੀਕਲ ਸਰਵਿਸ ਮਿਲਦੀਆਂ ਨੇ ਸਿਵਲ ਹਸਪੀਟਲ ਤਰਨ ਤਾਰਨ ਤੋਂ, ਸਿਵਲ ਹਸਪੀਟਲ ਪੱਟੀ ਤੋਂ, ਖਡੂਰ ਸਾਹਿਬ ਤੋਂ, ਉਹ ਸਰਵਿਸ ਦੇ ਵਿੱਚ ਅਸੀਂ ਉਹਨਾਂ ਦੀ ਟੈਸਟਿੰਗ ਕਰਵਾਉਂਦੇ ਹਾਂ, ਪਲੱਸ ਉਹਨਾਂ ਨੂੰ ਉਹਨਾਂ ਸੋਸ਼ਲ ਸਕੀਮਸ ਦੇ ਨਾਲ ਜੋੜਦੇ ਹਾਂ ਜੋ ਉਹਨਾਂ ਨੂੰ ਮਿਲਦੀਆਂ ਪਈਆਂ ਨੇ। ਤੇ ਐਚ I ਵੀ ਤੇ ਅਸੀਂ ਕੰਮ ਇਸ ਤਰੀਕੇ ਨਾਲ ਕਰ ਰਹੇ ਹਾਂ ਕਿ ਜਿਹੜੇ ਲੋਕ ਨਸ਼ੇ ਦੀ ਸੰਗਤ 'ਚ ਹੈਗੇ ਨੇ ਜਾਂ ਜਿਹੜੇ ਲੋਕ ਐਚ I ਵੀ ਨੂੰ ਫੈਲਾ ਰਹੇ ਨੇ, ਸੂਈਆਂ ਸਰਿੰਜਾਂ ਰਾਹੀਂ ਫੈਲਾ ਰਹੇ ਨੇ ਜਾਂ ਸੈਕਸੁਅਲ ਐਕਟੀਵਿਟੀ ਦੁਆਰਾ ਫੈਲਾ ਰਹੇ ਨੇ, ਉਹਨਾਂ ਲੋਕਾਂ ਨੂੰ ਪਿੰਡ-ਪਿੰਡ ਜਾ ਕੇ ਉੱਥੇ ਅਸੀਂ ਸਾਡੇ ਵਰਕਰ ਜਾ ਰਹੇ ਨੇ। ਹਰੇਕ ਪਿੰਡ ਦੇ ਵਿੱਚ ਅਸੀਂ ਮਤਲਬ ਕਿ ਆਪਣਾ ਇੱਕ ਇੱਕ ਵਰਕਰ ਕਲਸਟਰ ਦੇ ਵਿੱਚ ਰੱਖਿਆ ਹੋਇਆ। ਪੰਜ ਪਿੰਡਾਂ ਦਾ ਸਾਡਾ ਇੱਕ ਕਲਸਟਰ ਹੁੰਦਾ, ਉਹ 'ਚ ਇੱਕ ਵਰਕਰ ਨੂੰ ਅਸੀਂ ਪੰਜ ਪਿੰਡ ਦਿੰਦੇ ਹਾਂ, ਜਿਹਦੇ ਵਿੱਚ ਉਹ ਡੇਲੀ ਇਹ ਵਿਜ਼ਿਟ ਕਰਕੇ ਇੱਕ ਪਿੰਡ ਦੇ ਵਿੱਚ ਵਰਕਰ ਜਾਂਦਾ ਵਾ ਤੇ ਉੱਥੇ ਜਾ ਕੇ ਐਚ I ਵੀ ਤੇ ਜਾਣਕਾਰੀ ਦਿੰਦਾ ਤੇ ਜਾਣਕਾਰੀ ਦੇ ਕੇ ਜਿਹੜੀਆਂ ਵੀ ਮੈਡੀਕਲ ਸਰਵਿਸ ਹੈਗੀਆਂ ਉਹਨਾਂ ਨਾਲ ਮਤਲਬ ਕਿ ਜੋੜਦਾ ਵਾ। ਇਹ ਸਾਡੇ ਪ੍ਰੋਗਰਾਮ ਦਾ ਨਾਮ ਹੈਗਾ ਲਿੰਕ ਵਰਕਰ ਸਕੀਮ। ਸਾਡਾ ਕੰਮ ਇਹ ਹੈ ਕਿ ਫੀਲਡ ਦੇ ਵਿੱਚ ਲੋਕਾਂ ਨੂੰ ਲੱਭਣਾ ਤੇ ਉਹਨਾਂ ਨੂੰ ਜਾਣਕਾਰੀ ਦੇਣੀ ਤੇ ਸੋਸ਼ਲ ਸਰਵਿਸ ਦੇ ਨਾਲ ਲਿੰਕ ਕਰਵਾਉਣਾ। ਇਸ ਤੋਂ ਇਲਾਵਾ ਅਸੀਂ O S T medicine, A R T the medicine ਨਾਲ ਵੀ ਜੋੜਦੇ ਹਾਂ ਕਿ ਜੇਕਰ ਲੋਕ ਪੋਜ਼ੀਟਿਵ ਆ ਜਾਂਦੇ ਆ ਤੇ ਉਹਨਾਂ ਨੂੰ ਅਸੀਂ ਏ ਆਰ ਟੀ ਸੈਂਟਰ ਤਰਨ ਤਾਰਨ ਦੇ ਵਿੱਚ ਲਿੰਕ ਕਰਵਾਉਂਦੇ ਹਾਂ ਤੇ ਉੱਥੋਂ ਉਹਨਾਂ ਦੀ ਫ੍ਰੀ ਮੈਡੀਸਨ ਸ਼ੁਰੂ ਹੁੰਦੀ ਹੈ, ਫ੍ਰੀ ਟੈਸਟਿੰਗ ਹੁੰਦੀ ਆ। ਤੇ ਜੇਕਰ ਕਿਸੇ ਨੇ ਕੋਈ ਵੀ ਨਸ਼ਾ ਛੱਡਣ ਦੀ ਮੈਡੀਸਨ ਲੈਣੀ ਆ ਜਾਂ ਕੋਈ ਜ਼ਿਆਦਾ ਨਸ਼ੇ ਦੀ ਜ਼ਰੂਰ ਹੈਗਾ ਵਾ ਲੋੜ ਹੈ ਜਿਹਨੂੰ ਕਿ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਉਹਨਾਂ ਨੂੰ ਅਸੀਂ ਓ ਐਸ ਟੀ ਸੈਂਟਰ ਤੇ ਓਟ ਸੈਂਟਰਾਂ ਦੇ ਨਾਲ ਵੀ ਜੋੜ ਕੇ ਉਹਨਾਂ ਨੂੰ ਸਰਵਿਸ ਦਿੰਦੇ ਹਾਂ। ਇਸ ਤੋਂ ਇਲਾਵਾ ਸਰ, ਸੋਸ਼ਲ ਸਕੀਮਸ ਦੇ ਵਿੱਚ ਵੀ ਸਾਡੀਆਂ ਕੁਝ ਸਰਵਿਸ ਆ ਜਾਂਦੀਆਂ ਨੇ, ਜਿੱਦਾਂ ਕਿ ਏ ਆਰ ਟੀ ਤੋਂ ਪੋਜ਼ੀਟਿਵ ਪੇਸ਼ੈਂਟ ਜਿਹੜੇ ਹੁੰਦੇ ਆ, ਉਹਨਾਂ ਨੂੰ ਅਸੀਂ ਮਤਲਬ ਕਿ ਜਿਹੜੇ ਉਹਨਾਂ ਦੇ ਕਾਰਡ ਬਣਦੇ ਆ, ਰਾਸ਼ਨ ਕਾਰਡ, ਜੇਕਰ ਕਿਸੇ ਨੂੰ ਕਣਕ ਨਹੀਂ ਮਿਲਦੀ, ਉਹ ਕਾਰਡ ਪ੍ਰੋਵਾਈਡ ਕਰਵਾ ਦਈਦੇ ਆ। ਬਾਕੀ ਜੇਕਰ ਉਹ ਉਹਨਾਂ ਨੂੰ ਜਿੰਨੀਆਂ ਵੀ ਸਹੂਲਤਾਂ ਮਿਲਦੀਆਂ ਇੱਕ ਪੋਜ਼ੀਟਿਵ ਪੇਸ਼ੈਂਟ ਨੂੰ, ਉਹਨਾਂ ਦੀ ਸਰਵਿਸ ਸਾਰੀ ਉਹਨਾਂ ਨੂੰ ਦਵਾਈ ਦੀ ਆ। ਇਹੀ ਸਾਡਾ ਪ੍ਰੋਜੈਕਟ ਹੈ ਤੇ ਸਾਡਾ ਮੇਨ ਕੰਮ ਇਹੀ ਹੈ ਕਿ ਸੋਸ਼ਲ ਸਰਵਿਸ ਦੇ ਨਾਲ ਜੋੜਨਾ ਤੇ ਲਿੰਕੇਜ ਕਰਵਾਉਣਾ।
ਕਿੰਨੇ ਕੁ ਜਿਹੜੇ ਪਿੰਡ ਇਸ ਟਾਈਮ ਤੁਸੀਂ ਕਵਰ ਕਰਦੇ?
ਸਰ, ਅਸੀਂ ਸੌ ਪਿੰਡ ਕਵਰ ਕਰਦੇ ਪਏ ਹਾਂ। ਸੌ ਪਿੰਡ ਨੂੰ ਅਸੀਂ ਰਜਿਸਟਰਡ ਕੀਤਾ ਹੋਇਆ, ਜਿਹੜਾ ਕਿ ਹਾਈ ਰਿਸਕ ਦੇ ਉੱਪਰ ਹੈਗਾ ਵਾ, ਕਿ ਜਿੱਥੇ ਐਚ I ਵੀ ਜ਼ਿਆਦਾ ਹੋਣ ਦੇ ਚਾਂਸਸ ਆ, ਜਿੱਥੇ ਡਰੱਗ ਜ਼ਿਆਦਾ ਹੈਗਾ।
ਇਹ ਇਸ ਟਾਈਮ ਕਿਹੜੇ ਪਿੰਡ ਤੁਸੀਂ ਗਏ?
ਅਸੀਂ ਸਰ ਇਸ ਟਾਈਮ ਛੀਨਾ ਬਿਧੀ ਚੰਦ ਦੇ ਵਿੱਚ ਅੱਜ ਹੈਲਥ ਕੈਂਪ ਅਰੇਂਜ ਕੀਤਾ ਵਾ, ਜਿਹਦੇ ਵਿੱਚ ਸਾਡੇ ਓ ਐਸ ਟੀ ਦੇ ਡਾਕਟਰ ਝਬਾਲ ਤੋਂ ਐਮ ਓ ਸਾਡੇ ਨਾਲ ਨੇ, ਮੈਡੀਕਲ ਆਫੀਸਰ, ਕਿਉਂਕਿ ਉਹਨਾਂ ਨੇ ਮਤਲਬ ਕਿ ਕੈਂਪ ਨੂੰ ਹੈਂਡਲ ਕਰਨਾ ਹੁੰਦਾ ਵਾ ਸਾਡੇ ਨਾਲ ਕਿ ਕਿਸੇ ਨੂੰ ਕੋਈ।
ਕਿਸ ਤਰ੍ਹਾਂ ਦਾ ਲੋਕਾਂ ਨੂੰ ਰਿਸਪੌਂਸ ਰਿਹਾ ਤੇ ਇੱਥੇ ਇੱਥੇ ਕੀ ਇਹਨਾਂ ਨੂੰ ਲੋਕਾਂ ਨੂੰ ਬੈਨੀਫਿਟ ਮਿਲ ਰਿਹਾ ਜਾਂ ਕੋਈ ਟੈਸਟ ਵਗੈਰਾ ਕਰ ਰਹੇ?
ਸਰ, ਇੱਥੋਂ ਦੇ ਲੋਕਾਂ ਦਾ ਰਿਸਪੌਂਸ ਸਾਡੇ ਲਈ ਤਾਂ ਵਧੀਆ ਰਿਹਾ ਵਾ, ਕਿਉਂਕਿ ਅਸੀਂ ਆਪਣੀ ਅਵੇਅਰਨੈਸ ਦਿੱਤੀ, ਉਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਸੁਣੀ। ਪਲੱਸ ਜੇਕਰ ਸਾਡੇ ਕੋਲ ਮੈਡੀਕਲ ਲਾਈਨ 'ਤੇ ਜਿਹੜੇ ਸਾਡੇ ਡਾਕਟਰ ਆਏ ਨੇ, ਉਹਨਾਂ ਨੇ ਲੋਕਾਂ ਨੂੰ ਜਾਣਕਾਰੀ ਦਿੱਤੀ ਤੇ ਜਾਣਕਾਰੀ ਦੇਣ ਤੋਂ ਬਾਅਦ ਉਹਨਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੀਤਾ, ਲੋੜ ਅਨੁਸਾਰ ਉਹਨਾਂ ਨੂੰ ਦਵਾਈ ਦਿੱਤੀ ਗਈ ਆ।
ਸਰਪੰਚ ਸਾਹਿਬ, ਪਹਿਲਾਂ ਆਪਣਾ ਨਾਮ ਦੱਸੋ ਤੇ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੈਂਪ ਲੱਗਾ ਇਸ ਬਾਰੇ ਜਾਣਕਾਰੀ ਦਿਓ, ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਲਿਆ ਤੇ ਕਿਹੜੀ ਕਿਹੜੀਆਂ ਤੁਸੀਂ ਸਰਪੰਚ ਬਣੇ, ਕਿਹੜੀ ਕਿਹੜੀ ਗਤੀਵਿਧੀਆਂ ਨਿਭਾ ਰਹੇ ਹੋ?
ਮੇਰਾ ਨਾਮ ਜੀ ਕਾਰਜ ਸਿੰਘ ਆ ਤੇ ਇਹ ਅੱਜ ਸਾਤੋਂ ਅਭੀਵਿਅਕਤੀ ਫਾਉਡੇਸ਼ਨ ਵਾਲੇ ਆਏ ਸੀ। ਉਹਨਾਂ ਨੇ ਨਸ਼ੇ ਸੰਬੰਧੀ ਜਿਸ ਤਰ੍ਹਾਂ ਕੋਈ ਟੀਕੇ ਟੂਕੇ ਲਾਉਂਦੇ ਆ, ਉਹਨਾਂ ਦੇ ਥੋੜ੍ਹੇ ਬਾਰੇ ਚੈੱਕਅਪ ਕੀਤੇ ਆ ਕਿ ਕਿਸੇ ਨੂੰ ਕੋਈ ਐਚ I ਵੀ ਏਡਸ ਜਾਂ ਕੋਈ ਬਿਮਾਰੀ ਨਾ ਹੋਵੇ, ਤੇ ਉਹਨਾਂ ਦੇ ਚੈੱਕਅਪ ਕੀਤੇ। ਜਿਨ੍ਹਾਂ ਦਾ ਉਹਨਾਂ ਸ਼ੱਕ ਆ, ਉਹਨਾਂ ਨੂੰ ਦੁਬਾਰਾ ਉੱਥੇ ਉਹ ਆਪਣੇ ਕੈਂਪ 'ਚ ਵੀ ਸੱਦਣਗੇ ਤੇ ਉਹਨਾਂ ਦਾ ਇਲਾਜ ਕਰਨਗੇ।
ਹੋਰ ਕਿਸ ਤਰ੍ਹਾਂ ਦਾ ਇੱਥੇ ਜਿਹੜੇ ਜਿਹੜੇ ਸਰਪੰਚ ਬਣੇ ਜੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਪਿੰਡ ਦੀਆਂ ਗਤੀਵਿਧੀਆਂ ਚੱਲ ਰਹੀਆਂ?
ਸਾਡੇ ਪਿੰਡ ਦੀਆਂ ਘਟਨਾ ਬਹੁਤ ਵਧੀਆ ਚੱਲ ਰਹੀਆਂ, ਬਹੁਤ ਵਧੀਆ। ਤੁਸੀਂ ਵੇਖਿਆ ਵੀ ਹੋਣਾ, ਸਾਡੇ ਪਿੰਡ ਬਹੁਤ ਵਧੀਆ ਕੰਮ ਸੁਧਾਰ ਹੋ ਰਹੇ ਆ। ਅਸੀਂ ਸਾਨੂੰ ਨਾਲ ਸਾਰੇ ਪਿੰਡ ਦਾ ਸਹਿਯੋਗ ਵੀ ਆ ਰਿਹਾ, ਬਹੁਤ ਵਧੀਆ ਕੰਮ ਚੱਲ ਰਿਹਾ। ਜਿਸ ਤਰ੍ਹਾਂ ਸਾਡੇ ਪਿੰਡ ਹੁਣ ਛੱਪੜਾਂ ਦੀ ਖਲਾਈ ਹੋ ਗਈ ਆ, ਕੋਈ ਸਾਡੇ ਜਿਹੜੇ ਪਾਰਕਿੰਗ ਅਸੀਂ ਦੋ ਤਿੰਨ ਬਣਾਏ ਆ ਤੇ ਸਾਡੇ
ਹਾਂ, ਤਾਂ ਉਹ ਕੈਂਪ ਕੈਂਪ ਦੇ ਵਿੱਚ ਕਿੰਨੇ ਕੁ ਲੋਕ ਇਸ ਟਾਈਮ ਜਿਹੜੇ ਇੱਥੋਂ ਹੋ ਚੁੱਕੇ ਆ?
ਇਸ ਟਾਈਮ ਚਾਲੀ ਤੋਂ ਵੱਧ ਵਿਅਕਤੀ ਇੱਥੇ ਆਪਣਾ ਚੈੱਕਅਪ ਕਰਾ ਚੁੱਕੇ ਆ ਤੇ ਫ੍ਰੀ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ।
ਕੈਂਪ ਜਿਹਨਾਂ ਲਾਇਆ ਹੋਇਆ, ਕੀ ਕੀ ਇਹਨੂੰ ਪ੍ਰੋਵਾਈਡ ਕਰਾ ਰਹੇ ਜਿਹੜੇ ਲੋਕਾਂ ਨੂੰ ਆ ਰਹੇ, ਉਹਨਾਂ ਨੂੰ ਕੀ ਦੇ ਰਹੇ ਆ?
ਉਹਨਾਂ ਨੂੰ ਜੀ ਕੋਈ ਮੁਸ਼ਕਲ ਨਹੀਂ ਆ ਰਹੀ। ਸਾਡੇ ਵੱਲੋਂ ਤਾਂ ਪਿੰਡ ਵਾਲੇ ਵੀ ਪੂਰਾ ਉਹਨਾਂ ਦਾ ਸਹਿਯੋਗ ਦਿੱਤਾ, ਪਿੰਡ ਵਾਲਿਆਂ ਨੇ ਵੀ, ਉਹ ਵੀ ਆਣ ਕੇ ਆਪਣਾ ਚੈੱਕ
ਕੋਈ ਟੈਸਟ ਵਗੈਰਾ ਕਰ ਰਹੇ ਜਾਂ ਕੋਈ ਦਵਾਈ ਵਗੈਰਾ ਪ੍ਰੋਵਾਈਡ ਕਰਾ ਰਹੇ?
ਟੈਸਟ ਹੈ। ਅੱਜ ਮੌਕੇ ਤੇ ਤਾਂ ਨਹੀਂ ਕੁਛ ਵੀ ਉਹਨਾਂ ਨੇ ਕੀਤਾ, ਲੇਕਿਨ ਉਹਨਾਂ ਨੂੰ ਜਿਨ੍ਹਾਂ ਦੇ ਸ਼ੱਕ ਆ, ਉਹਨਾਂ ਦੇ ਨਾਮ ਉਹਨਾਂ ਜ਼ਰੂਰ ਨੋਟ ਕੀਤੇ ਆ ਔਰ ਉਹਨਾਂ ਨੂੰ ਫਿਰ ਉੱਥੋਂ ਸੱਦਣਗੇ ਜਾਂ ਅਸੀਂ ਛੱਡ ਕੇ ਆਵਾਂਗੇ ਤਾਂ ਉਹਨਾਂ ਦਾ ਚੈੱਕਅਪ ਕਰਾਵਾਂਗੇ ਜਿਨ੍ਹਾਂ ਤੇ ਕੋਈ ਉਹਨਾਂ ਨੂੰ ਸ਼ੱਕ ਹੋਊ।